ਜੀ ਸਤਿ ਸ਼੍ਰੀ ਅਕਾਲ ਜੀ। Sunny silk store Rajpura, Punnia boutique Rajpura ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਬਹੁਤ ਅੱਛਾ ਲੱਗਦਾ ਹੈ ਜਿਸ ਤਰ੍ਹਾਂ ਤੁਸੀਂ ਆਪਣੇ ਪਿਆਰ ਦੇ ਰਹੇ ਹੋ ਸਾਨੂੰ ਆਪਣਾ, ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਰਹੇ ਹੋ ਤੇ ਅੱਛੇ ਡਿਜ਼ਾਈਨਿੰਗ ਬੁੱਕ ਕਰਾ ਰਹੇ ਹੋ, ਸਾਨੂੰ ਬਹੁਤ ਅੱਛਾ ਲੱਗਦਾ ਹੈ। ਬਹੁਤ ਬਹੁਤ thank you. ਤੇ ਅੱਜ ਆਪਣੇ ਬਲੌਗ ਦੇ ਵਿੱਚ ਬਹੁਤ ਅੱਛੇ ਸੂਟਸ ਲੈ ਕੇ ਆਏ, ਬਹੁਤ ਸੋਹਣੇ ਸੂਟਸ ਲੈ ਕੇ ਆਏ। ਸੂਟਸ ਜਿਹੜੇ ਰਹਿਣਗੇ ਉਹ All over suits ਰਹਿਣਗੇ, ਨਾਲ ਰਹਿਣਗੇ ਮਸਲੀਨ ਦੇ ਦੁਪੱਟੇ। ਬਹੁਤ ਸੋਹਣੇ ਸੂਟਸ ਹੈ। ਦੁਪੱਟਾ ਮਸਲੀਨ ਦਾ ਰਹੇਗਾ ਕਿਉਂਕਿ ਹਰ ਇੱਕ ਕਸਟਮਰ ਦੀ ਚੋਇਸ ਰਹਿੰਦੀ ਹੈ, ਕੋਈ ਪਿਓਰ ਦੁਪੱਟਾ ਪਸੰਦ ਕਰਦਾ, ਕੋਈ ਮਸਲੀਨ ਦੁਪੱਟਾ ਪਸੰਦ ਕਰਦਾ, ਤਾਂ ਵੈਰਾਈਟੀ ਸਾਨੂੰ ਹਰ ਇੱਕ ਚੀਜ਼ ਰੱਖਣੀ ਪੈਂਦੀ। ਤਾਂ ਸੂਟਸ ਪਿਓਰ ਕਾਟਨ ਦੇ ਰਹਿਣਗੇ। ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਸਕਿਨ ਦੀ ਪ੍ਰੋਬਲਮ ਹੈ, ਅਸੀਂ ਸਿੰਥੈਟਿਕ ਕੱਪੜਾ ਨਹੀਂ ਪਾ ਸਕਦੇ, ਮਿਕਸ ਕੱਪੜਾ ਨਹੀਂ ਪਾ ਸਕਦੇ, ਤਾਂ ਆਹ ਸੂਟਸ ਜ਼ਰੂਰ ਲੈਣਾ। ਮਿਡਲ ਏਜ ਵਾਸਤੇ ਸੂਟਸ ਰਹਿਣਗੇ ਔਰ ਜਿਸ ਤਰ੍ਹਾਂ ਮਾਸੀ, ਮੰਮਾ, ਚਾਚੀ, ਤਾਈ, ਜਿਸ ਵਾਸਤੇ ਵੀ ਲੈਣਾ ਤੁਸੀਂ ਅੱਛੇ ਮਿਡਲ ਏਜ ਵਾਸਤੇ, ਤਾਂ ਆਹ ਸੂਟ ਜ਼ਰੂਰ ਟਰਾਈ ਕਰੋ। ਤਾਂ ਸੂਟ ਫਸਟ ਡਿਜ਼ਾਈਨਿੰਗ ਜਿਹੜਾ ਰਹੇਗਾ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਰਹੇਗਾ। ਡਿਜੀਟਲ ਪ੍ਰਿੰਟ ਦੇ ਫਲਾਵਰ ਰਹਿਣਗੇ ਹਲਕੇ ਹਲਕੇ। ਜਿਹੜਾ ਇਹਦਾ ਬੇਸ ਰਹੇਗਾ ਉਹ ਰਹੇਗਾ ਹਲਕਾ ਜਿਹਾ ਲੈਮਨ ਕਾਟ ਲੈਮਨ ਟੱਚ ਦੇ ਵਿੱਚ, ਯੈਲੋ ਟੱਚ ਦੇ ਵਿੱਚ, ਬਿਲਕੁਲ ਹਲਕਾ ਹਲਕਾ ਤੇ ਜ਼ਿਆਦਾ ਬ੍ਰਾਈਟ ਨਹੀਂ ਹੈ। ਇੱਕ ਹੁੰਦਾ ਨਾ ਬ੍ਰਾਈਟ ਹੁੰਦਾ, ਅੱਖਾਂ 'ਚ ਪੈਂਦਾ ਵੀ ਹਾਂ ਇਹ ਕਲਰ ਥੋੜ੍ਹਾ ਜਿਹਾ ਕਲਰ ਯੈਲੋ ਕਹਿਣ ਨਾਲ ਯੈਲੋ ਹੋ ਜਾਂਦਾ, ਬਟ ਇੱਕ ਲਾਈਟ ਹੁੰਦਾ, ਇੱਕ ਡਾਰਕ ਹੁੰਦਾ। ਇਹ ਬਿਲਕੁਲ ਲਾਈਟ ਜਿਹਾ ਕਲਰ। ਔਰ ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ, ਪਿਓਰ ਡਿਜੀਟਲ ਪ੍ਰਿੰਟਿੰਗ ਰਹੇਗੀ। ਮਸਲੀਨ ਦਾ ਦੁਪੱਟਾ ਰਹੇਗਾ, ਆਲ ਸੂਟ ਰਹੇਗਾ ਆਲ ਓਵਰ, ਨਾਲ ਰਹੇਗਾ ਦੁਪੱਟਾ, ਦੁਪੱਟਾ ਫੁੱਲ ਲੈਂਥ, ਫੁੱਲ ਚੌੜਾਈ। ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ ਪੰਦਰਾਂ ਸੌ ਰੁਪਏ। ਸ਼ਿਪਿੰਗ ਵਿਦ ਰਹੇਗੀ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ। All over suit ਰਹੇਗਾ, ਨਾਲ ਰਹੇਗਾ ਦੁਪੱਟਾ ਪਿਓਰ ਦਾ, ਮਸਲੀਨ ਦਾ ਦੁਪੱਟਾ ਰਹੇਗਾ। ਕਲਰ ਤੁਸੀਂ ਚੈੱਕ ਕਰੋ, first colour lemon, second colour ਆਏਗਾ ਮਾਊਸ ਗ੍ਰੇ। ਕਿਉਂਕਿ ਏਜ ਗਰੁੱਪ ਵਾਸਤੇ ਸੂਟਸ ਹੈ ਤਾਂ ਕਲਰ ਵੀ ਉੱਦਾਂ ਦੇ ਹੀ ਆਉਂਦੇ ਆ, ਵੀ ਇਹਦੇ ਵਿੱਚ ਇਹ ਨਹੀਂ ਹੈ ਕਿ ਡਾਰਕ ਡਾਰਕ ਕਲਰ ਆਉਣਗੇ, ਜਿਵੇਂ ਯੈਲੋ ਦੇ ਨਾਲ ਮਸਟਰਡ ਦੇ ਨਾਲ ਗਾਜਰੀ ਡਾਰਕ ਆ ਗਿਆ ਜਾਂ ਗ੍ਰੀਨ ਡਾਰਕ ਆ ਗਿਆ, ਨਹੀਂ, ਮਾਊਸ ਗ੍ਰੇ ਕਲਰ ਹੈ। All over suit ਰਹੇਗਾ, ਨਾਲ ਮਾਊਸ ਗ੍ਰੇ ਕਲਰ ਦਾ ਦੁਪੱਟਾ। ਪ੍ਰਿੰਟ ਤੁਸੀਂ ਚੈੱਕ ਕਰ ਹੀ ਰਹੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਫਿਰ ਆਏਗਾ ਆਫ ਵਾਈਟ ਕਲਰ, ਜਿਨ੍ਹਾਂ ਨੂੰ ਆਫ ਵਾਈਟ ਕਲਰ ਲੈਣਾ, ਜਿਵੇਂ ਦੁੱਖ ਸੁੱਖ ਵਿੱਚ ਪਾਉਣ ਵਾਸਤੇ ਲੈਣਾ, ਕਿਉਂਕਿ ਮਿਡਲ ਏਜ ਨੇ ਹਰ ਕਿੱਥੇ ਜਾਣਾ ਹੀ ਹੁੰਦਾ ਤੇ ਆਉਣ ਜਾਣ ਵਾਸਤੇ ਸੂਟ ਚਾਹੀਦਾ ਹੀ ਹੁੰਦਾ ਕਾਟਨ ਦਾ, ਤੇ ਫਿਰ ਉਸ ਕਰਕੇ ਇਹ ਸੂਟਸ ਅੱਛੇ ਲੱਗਦੇ ਹੈ। ਆਫ ਵਾਈਟ ਕਲਰ ਰਹੇਗਾ, ਨਾਲ ਰਹੇਗਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਰਹੇਗਾ। ਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਪ੍ਰਾਈਸ ਰਹੇਗਾ ਵਿਦ ਸ਼ਿਪਿੰਗ, ਸ਼ਿਪਿੰਗ ਐਕਸਟਰਾ ਨਹੀਂ ਰਹੇਗੀ। ਪਿਓਰ ਡਿਜੀਟਲ ਪ੍ਰਿੰਟ ਦੇ ਸੂਟ ਰਹਿਣਗੇ। ਤੇ ਨੈਕਸਟ ਡਿਜ਼ਾਈਨ ਤੁਸੀਂ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਮਾਊਸ ਗ੍ਰੇ ਕਲਰ ਦੀ ਮਤਲਬ ਬੇਸ ਰਹੇਗਾ ਤੇ ਉੱਪਰ ਹਲਕੇ ਹਲਕੇ ਪਿੰਕ ਫਲਾਵਰ ਰਹਿਣਗੇ, ਹਲਕੇ ਹਲਕੇ ਬਰੀਕ ਫਲਾਵਰ। ਜਿਨ੍ਹਾਂ ਨੂੰ ਹੁੰਦਾ ਕਿ ਵੱਡੇ ਫਲਾਵਰ ਨਹੀਂ ਪਾਣੇ ਅਸੀਂ, ਉਹਨਾਂ ਵਾਸਤੇ ਆਹ ਸੂਟ ਬਹੁਤ ਅੱਛਾ ਰਹੇਗਾ। ਬਿਲਕੁਲ ਛੋਟੇ ਛੋਟੇ ਫਲਾਵਰ ਹੈ, ਬਿਲਕੁਲ ਹਲਕੇ ਹਲਕੇ ਮੀਡੀਅਮ ਫਲਾਵਰ ਰਹਿਣਗੇ ਤੇ ਨਾਲ ਰਹੇਗਾ ਦੁਪੱਟਾ। ਦੁਪੱਟਾ ਜਿਹੜਾ ਰਹੇਗਾ ਉਹ ਰਹੇਗਾ ਪ੍ਰਿੰਟਡ ਪਿਓਰ ਮਸਲੀਨ ਦਾ ਦੁਪੱਟਾ।
ਜੇ ਆਪਾਂ ਕਿਸੇ ਹੋਰ ਕੰਪਨੀ ਦੀ ਗੱਲ ਕਰੀਏ, ਜਿਵੇਂ ਰੀਵਾ ਬ੍ਰਾਂਡ ਦੀ ਜਾਂ ਰਾਮਟੈਕਸ ਦੀ, ਤਾਂ ਉਹਨਾਂ ਦਾ ਜਿਹੜਾ ਪ੍ਰਾਈਸ ਰਹਿੰਦਾ ਨਾ ਅਠਾਰਾਂ ਸੌ, ਦੋ ਹਜ਼ਾਰ ਪ੍ਰਾਈਸ ਰਹਿੰਦਾ ਹੈ। ਇਸ ਇਸ ਕੈਟਾਗਰੀ ਦੇ ਹੀ ਸੂਟ ਰਹਿੰਦੇ ਆ। ਇਹ ਨਹੀਂ ਹੈ ਕਿ ਇਹਨਾਂ ਦੇ ਫੈਬਰਿਕ ਤੇ ਉਹਨਾਂ ਫੈਬਰਿਕ 'ਚ ਫਰਕ ਰਹਿੰਦਾ। ਚਲੋ ਥੋੜ੍ਹਾ ਬਹੁਤਾ ਕੰਪਨੀ ਦਾ ਫਰਕ ਹੁੰਦਾ ਤਾਂ ਕੁਆਲਿਟੀ ਦਾ ਥੋੜ੍ਹਾ ਬਹੁਤਾ ਫਰਕ ਹੁੰਦਾ, ਬਟ ਚੱਲਣ ਵਾਲੇ ਉਨੇ ਹੀ ਹੁੰਦੇ, ਫੀਲ ਉਨੀ ਹੁੰਦੀ ਹੈ ਇਹਨਾਂ ਦੀ ਵੀ। ਤੇ ਲੇਕਿਨ ਰੇਂਜ ਜਿਹੜੀ ਹੈ ਉਹ ਰੇਂਜ 'ਚ ਜ਼ਰੂਰ ਫਰਕ ਹੁੰਦਾ, ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਸੂਟ ਦਾ ਜ਼ਰੂਰ ਫਰਕ ਆਉਂਦਾ ਹੀ ਹੈ। ਤੇ ਦੁਪੱਟੇ ਦੀ ਕੁਆਲਿਟੀ ਸੇਮ ਰਹਿੰਦੀ ਹੈ, ਪਿਓਰ ਮਸਲੀਨ ਦੀ ਰਹਿੰਦੀ ਹੈ ਤੇ ਨਾਲ ਦੁਪੱਟਾ ਜਿਹੜਾ ਰਹੇਗਾ ਪਿਓਰ ਮਸਲੀਨ ਦਾ। ਤੇ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਹਰ ਇੱਕ ਕਸਟਮਰ ਦੀ ਚੋਇਸ ਰਹਿੰਦੀ ਹੈ ਕਿ ਸਾਨੂੰ ਸਰਦਾਰੀ ਸੂਟ ਚਾਹੀਦੇ, ਸਾਨੂੰ ਊਟ ਪਟੰਗ ਕਲਰ ਜਾਂ ਊਟ ਪਟੰਗ ਡਿਜ਼ਾਈਨਿੰਗ ਨਹੀਂ ਚਾਹੀਦੀ ਹੈਗੀ, ਬਿਲਕੁਲ ਸਰਦਾਰੀ ਡਿਜ਼ਾਈਨਿੰਗ ਚਾਹੀਦੀ। ਹੁਣ ਡਿਜ਼ਾਈਨ ਲੈ ਕੇ ਆਇਆ, ਇਹ ਡਿਜ਼ਾਈਨ ਸਾਡਾ ਬਹੁਤ ਸੇਲ ਹੁੰਦਾ, ਬਹੁਤ ਜ਼ਿਆਦਾ। ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਬਿਲਕੁਲ ਬਰੀਕ ਫਲਾਵਰ ਪਾਣੇ ਆ, ਬਿਲਕੁਲ ਛੋਟੇ ਜਿਹੇ ਫਲਾਵਰ, ਮਤਲਬ ਸਾਨੂੰ ਵੱਡੇ ਫਲਾਵਰ ਨਹੀਂ ਚਾਹੀਦੇ। ਅੱਜ ਕੱਲ੍ਹ ਬਰੀਕ ਫਲਾਵਰ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਚੱਲ ਗਿਆ, ਬਹੁਤ ਜ਼ਿਆਦਾ, ਕਿਉਂਕਿ ਹਰ ਦੋ ਤਿੰਨ ਸਾਲ ਬਾਅਦ variety, colouring, designing, flowering change ਹੁੰਦੀ ਹੀ ਹੁੰਦੀ। ਕਿਉਂਕਿ ਲਾਸਟ ਈਅਰ ਜਿਵੇਂ ਡਿਜੀਟਲ ਫਲਾਵਰ ਹੈਵੀ ਹੈਵੀ ਵੱਡੇ ਵੱਡੇ ਫਲਾਵਰ ਯੂਜ਼ ਕਰ ਰਹੇ ਸੀਗੇ, ਪਸੰਦ ਕਰ ਰਹੇ ਸੀਗੇ, ਇਸ ਵਾਰੀ ਹਰ ਬਰੀਕ ਕਲਰ ਦੇ ਫਲਾਵਰ, ਬਰੀਕ ਕਲਰ ਡਿਜ਼ਾਈਨਿੰਗ ਪਸੰਦ ਕਰ ਰਿਹਾ ਕਸਟਮਰ। ਤਾਂ ਹਰ ਵਾਰੀ ਚੇਂਜ ਹੁੰਦੀ ਹੀ ਰਹਿੰਦੀ। ਜਿਵੇਂ ਇਹਦੇ ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਲੁੱਕ ਦੇਖੋ, ਕਲਰ ਦੇਖੋ, ਕਲਰ ਬਹੁਤ ਸੋਹਣੇ ਕਲਰ ਹੈ। ਫਸਟ ਕਲਰ ਤੁਹਾਨੂੰ ਮਹਿੰਦੀ ਕਲਰ ਦਿਖਾਇਆ ਸੀਗਾ, ਸੈਕਿੰਡ ਕਲਰ ਆਏਗਾ ਮੋਰ ਪੰਖੀ ਕਲਰ। ਚੈੱਕ ਕਰੋ, ਮੋਰ ਪੰਖੀ ਕਲਰ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਕਲਰ, ਮੋਰ ਪੰਖੀ ਕਲਰ। ਦੁਪੱਟਾ ਦੁਪੱਟਾ ਚੈੱਕ ਕਰੋ। ਮੈਂ ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਦਿਖਾਣਗੇ, ਅੱਗੇ ਹੋ ਕੇ ਦਿਖਾਣਗੇ। ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਔਰ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਮਸਲੀਨ ਦਾ ਰਹੇਗਾ, ਨਾਲ ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਰਹੇਗੀ। ਤੇ ਨੈਕਸਟ ਕਲਰ ਰਹੇਗਾ ਗ੍ਰੇ ਕਲਰ, ਕਿਉਂਕਿ ਗ੍ਰੇ ਕਲਰ ਵੀ ਕਾਫੀ ਕਸਟਮਰ ਦੀ ਲਾਈਕਿੰਗ ਰਹਿੰਦੀ ਹੈ, ਜਿਨ੍ਹਾਂ ਕਲਰ ਪਾਣਾ ਹੈ, ਕਿਉਂਕਿ ਕੁਛ ਕਿੱਥੇ ਪਾਉਂਦਾ ਹੀ ਹੈ ਕੱਪੜਾ, ਤਾਂ ਦੇਖੋ ਉਸੇ ਹਿਸਾਬ ਨਾਲ ਫਿਰ ਕਲਰ ਵੀ ਪਸੰਦ ਕਰਦਾ ਤੇ ਉੱਦਾਂ ਦਾ ਕਲਰ ਹੈ। ਆਹ ਕਲਰ ਹੈ ਨਾ, ਆ ਰਹੇਗਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਰਹੇਗਾ, ਗ੍ਰੇ ਕਲਰ ਰਹੇਗਾ। ਦੁਪੱਟਾ ਵੀ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਪਿਆਰਾ ਦੁਪੱਟਾ ਵੀ, ਬਹੁਤ ਹੀ ਅੱਛਾ ਦੁਪੱਟਾ ਰਹੇਗਾ, ਪਿਓਰ ਮਸਲੀਨ ਦਾ ਦੁਪੱਟਾ। ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਸਿਰ ਤੇ ਦੁਪੱਟਾ ਰੱਖਣਾ ਹੈ, ਕਿੱਥੇ ਮਤਲਬ ਇਸ ਐਵੇਂ ਜਗ੍ਹਾ ਤੇ ਪਾਉਣਾ ਤੇ ਸਿਰ ਤੇ ਦੁਪੱਟਾ ਨਹੀਂ ਤਿਸਲਣਾ ਚਾਹੀਦਾ, ਤਾਂ ਆਹ ਦੁਪੱਟਾ ਤਿਸਲਦਾ ਨਹੀਂ ਹੈ। ਮਸਲੀਨ ਦਾ ਦੁਪੱਟਾ, ਇਹ ਵਿਸਕੋਸ ਮਸਲੀਨ ਹੁੰਦੀ ਹੈ। ਇੱਕ ਹੁੰਦੀ ਹੈ ਮਸਲੀਨ ਹੁੰਦੀ ਹੈ ਜਿਹੜੀ ਖੜੀ ਹਾਰਡ ਹਾਰਡ ਜਿਹੀ ਹੁੰਦੀ, ਬਟ ਇਹ ਬਹੁਤ ਹੀ ਸੌਫਟ ਦੁਪੱਟਾ ਹੁੰਦਾ ਹੈ ਮਸਲੀਨ ਦਾ। ਔਰ ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ, ਨਾਲ ਦੀ ਪ੍ਰਿੰਟਿੰਗ ਰਹੇਗੀ, ਡਿਜੀਟਲ ਪ੍ਰਿੰਟਿੰਗ ਰਹੇਗੀ। ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਜਿਹੜਾ ਰਹੇਗਾ ਇਹਦਾ ਪੰਦਰਾਂ ਸੌ, All over Suit, ਨਾਲ ਦੁਪੱਟਾ ਮਸਲੀਨ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਐਲੀਗੈਂਟ, ਬਹੁਤ ਹੀ ਸੋਹਣਾ।
ਸਰਦਾਰੀ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ। ਨੈਕਸਟ ਡਿਜ਼ਾਈਨ ਦੀ ਗੱਲ ਕਰੀਏ, ਆਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਹੈ, ਬਹੁਤ ਹੀ ਪਿਆਰਾ, ਕਿਉਂਕਿ ਇਹ ਡਿਜ਼ਾਈਨ ਸਾਰੇ ਡਿਜ਼ਾਈਨ ਸੀਗੇ ਮਿਡਲ ਏਜ ਵਾਸਤੇ, ਕਿਉਂਕਿ ਇਹਦੇ ਵਿੱਚ ਕੋਈ ਵੀ ਡਿਜ਼ਾਈਨਿੰਗ ਇਹੋ ਜਿਹੀ ਨਹੀਂ ਸੀਗੀ ਕਿ ਜ਼ਿਆਦਾ ਤੇਜ਼ ਡਿਜ਼ਾਈਨ ਹੋਣ, ਜ਼ਿਆਦਾ ਤੇਜ਼ ਕਲਰ ਹੋਣ, ਨਹੀਂ, ਬਿਲਕੁਲ ਸੋਬਰ ਜੀ ਸਰਦਾਰੀ ਜੀ ਡਿਜ਼ਾਈਨਿੰਗ ਹੈ। ਕੋਈ ਵੀ ਮਤਲਬ ਊਟ ਪਟੰਗ ਨਹੀਂ ਹੈ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਵੇਂ ਮਰਜ਼ੀ ਨੂੰ ਪਾ ਸਕਦੇ ਹੋ। ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ ਪੰਦਰਾਂ ਸੌ ਰੁਪਏ। ਬਹੁਤ ਅੱਛੇ ਸੂਟ, ਬਹੁਤ ਪਿਆਰੇ ਸੂਟ, ਹਰ ਇੱਕ ਕਲਰ ਬਹੁਤ ਅੱਛਾ ਹੈ, ਬਹੁਤ ਕਲਰ। ਨੈਕਸਟ ਕਲਰ ਰਹੇਗਾ ਇਹਦਾ ਹਲਕਾ ਜਿਹਾ ਜਾਮਨੀ ਕਲਰ, ਮਤਲਬ ਜ਼ਿਆਦਾ ਤੇਜ਼ ਨਹੀਂ ਕਿਉਂਕਿ ਮੀਡੀਅਮ ਕਲਰ ਹੈ। ਜਾਮਨੀ ਵੀ ਕਈ ਕਲਰ ਹੁੰਦੇ ਆ, ਲਾਈਟ ਵੀ ਡਾਰਕ ਵੀ, ਤਾਂ ਬਿਲਕੁਲ ਲਾਈਟ ਜਿਹਾ ਕਲਰ ਹੈ, ਹਲਕਾ ਜਿਹਾ ਜਾਮਨੀ ਟੋਨ ਦਿੰਦੇ ਆ। ਤੇ ਨਾਲ ਰਹੇਗਾ ਦੁਪੱਟਾ। ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਹੈ। ਤੇ ਪ੍ਰਾਈਸ ਜਿਹੜਾ ਰਹੇਗਾ ਪੰਦਰਾਂ ਸੌ ਰੁਪਏ ਰਹੇਗਾ। ਤੇ ਨੈਕਸਟ ਜਿਹੜਾ ਡਿਜ਼ਾਈਨ ਰਹੇਗਾ, ਨੈਕਸਟ ਜਿਹੜਾ ਕਲਰ ਰਹੇਗਾ ਉਹ ਰਹੇਗਾ ਪਿਓਰ ਲਾਈਟ ਗ੍ਰੇ, ਬਿਲਕੁਲ ਸੋਹਣਾ ਜਿਹਾ ਕਲਰ। ਬਿਲਕੁਲ ਲਾਈਟ ਜਿਹਾ ਗ੍ਰੇ। ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਦਿਖਾਣਗੇ, ਧਿਆਨ ਇੱਧਰ ਦੇਣਗੇ ਬਿਲਕੁਲ। ਆਹ ਆਹ ਕਲਰ ਬਹੁਤ ਹੀ ਸੋਹਣਾ ਕਲਰ, ਬਹੁਤ ਹੀ ਪਿਆਰਾ ਕਲਰ, ਬਿਲਕੁਲ ਗ੍ਰੇ ਕਲਰ ਦਾ ਸੂਟ ਰਹੇਗਾ। ਉੱਪਰ ਹਲਕੇ ਹਲਕੇ ਤਾਂਬਾ ਕਲਰ ਦੇ ਫਲਾਵਰ ਰਹਿਣਗੇ, ਪੱਤੀਆਂ ਰਹਿਣਗੀਆਂ ਤੇ ਹਲਕੀ ਜਿਹੀ ਡਿਜ਼ਾਈਨਿੰਗ ਰਹੇਗੀ, ਪਿਓਰ ਸਰਦਾਰੀ ਡਿਜ਼ਾਈਨਿੰਗ ਰਹੇਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਅੱਛੇ ਸੂਟਸ ਹੈ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ। ਸਾਡਾ ਜਿਹੜਾ ਨੰਬਰ ਰਹੇਗਾ ਉਹ ਰਹੇਗਾ double eight four seven five nine eight double seven zero. Deepika ਨੇਮ ਰਹੇਗਾ ਮਿਸਿਸ ਦਾ, ਤੇ ਉਹਨਾਂ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ। ਤੇ ਪ੍ਰਾਈਸ ਜਿਹੜਾ ਰਹੇਗਾ ਪੰਦਰਾਂ ਸੌ ਰਹੇਗਾ, ਵਿਦ ਸ਼ਿਪਿੰਗ ਰਹੇਗਾ, ਸ਼ਿਪਿੰਗ ਐਕਸਟਰਾ ਨਹੀਂ ਰਹੇਗੀ, ਕਿਉਂਕਿ ਇਹ ਜਿਹੜੇ ਸੂਟਸ ਹੈ ਇਹ ਤੁਸੀਂ ਜਿੰਨਾ ਧੋ ਸਕਦੇ ਹੋ, ਜਿੰਨਾ ਤੁਸੀਂ ਪਾ ਸਕਦੇ ਹੋ, ਟਸ ਤੋਂ ਮਸ ਨਹੀਂ ਹੋਣਗੇ, ਨਾ ਕਲਰ ਨਾ ਕੱਪੜਾ। ਇੱਦਾਂ ਦੇ ਕਲਰ ਹੈ, ਇੱਦਾਂ ਦੇ ਕੱਪੜੇ, ਕਿਉਂਕਿ ਅੱਛੇ ਬ੍ਰਾਂਡ ਦੇ ਕੱਪੜੇ ਹੀ ਹੁੰਦੇ ਆ। ਜੇ ਮੈਂ ਅੱਜ ਅਸੀਂ ਪੰਜ ਸੌ ਛੇ ਸੌ ਵਾਲਾ ਸੂਟ ਲੈਂਦੇ ਵੀ ਹਾਂ, ਅੱਜ ਤੁਸੀਂ ਸਟਿਚਿੰਗ ਦੇਖ ਲਓ, ਪੰਜ ਸੌ ਛੇ ਸੌ ਰੁਪਏ ਤਾਂ ਨਾਰਮਲ ਸੂਟ ਦੀ ਸਟਿਚਿੰਗ ਹੋ ਗਈ ਹੈ ਪੰਜ ਸੌ ਰੁਪਏ ਦਾ। ਤਾਂ ਤੁਸੀਂ ਇੱਕ ਗੱਲ ਦੱਸੋ ਜੀ, ਪੰਜ ਸੌ ਵਿੱਚ ਜੇ ਸਟਿਚਿੰਗ ਪੰਜ ਸੌ ਹੋ ਗਈ ਹੈ ਤੇ ਸੂਟ ਦਾ ਪ੍ਰਾਈਸ, ਮਤਲਬ ਸੂਟ ਦਾ ਫੈਬਰਿਕ ਕੀ ਹੋਣਾ ਚਾਹੀਦਾ? ਤਾਂ ਇਹ ਜਿਹੜੇ ਸੂਟਸ ਹੈ ਬਟਰ ਕਾਟਨ ਦੇ ਸੂਟ ਆਉਂਦੇ ਆ, ਕੈਮਰਿਕ ਦੇ ਸੂਟ ਆਉਂਦੇ ਆ ਤੇ ਨਾਲ ਦੁਪੱਟਾ ਆਉਂਦਾ ਮਸਲੀਨ ਦਾ, ਪਿਓਰ ਡਿਜੀਟਲ ਪ੍ਰਿੰਟਿੰਗ ਹੁੰਦੀ ਹੈ। ਇਹਨਾਂ ਦੀ ਪ੍ਰਿੰਟਿੰਗ ਥੋੜ੍ਹੀ ਚੇਂਜ ਹੁੰਦੀ ਹੈ ਔਰ ਪ੍ਰਿੰਟਿੰਗ ਦੀ ਜਿਹੜੀ ਕਲਰਿੰਗ ਹੁੰਦੀ ਹੈ ਉਹਦਾ ਇਹ ਮੈਟਰ ਕਰਦਾ, ਕਿਉਂਕਿ ਕਲਰ ਕਲਰ ਇਹੋ ਜਿਹੇ ਹੁੰਦੇ ਆ ਜਿਹੜੇ ਆਪਾਂ ਇੱਕ ਵਾਰੀ ਡਾਰਕ ਕਲਰ ਪਾ ਲੈਂਦੇ ਆ ਉਹ ਅੱਛੇ ਨਹੀਂ ਲੱਗਦੇ ਮਿਡਲ ਏਜ। ਤਾਂ ਮੀਡੀਅਮ ਏਜ ਵਾਸਤੇ ਅੱਛੇ ਕਲਰ ਹੈ, ਅੱਛੇ design. Thank you so much. Video ਨੂੰ ਵੀ ਜ਼ਰੂਰ ਸ਼ੇਅਰ ਕਰਨਾ ਤੇ ਲਾਈਕ ਕਰਨਾ।